ਜੀ ਪਨੀਰੀ। ਆ ਦੇਖੋ ਸਵਾਹ ਪੈਂਦੀ, ਸਿੱਟਾ ਮਾਰਿਆ ਹੈ ਬੀ ਦਾ, ਆਹ ਸਵਾਹ ਪਾ ਰਹੇ ਆ। ਇੱਥੇ ਜਿਵੇਂ ਸੈੱਟ ਹੈ। ਆਪਾਂ ਸਿੱਟਾ ਮਾਰ ਕੇ ਨਾ ਮੱਕੀ ਦਾ ਪੈਲੀ ਇੱਕ ਵਾਰ ਵਾਹਲੀ, ਮੱਕੀ ਦਾ ਸਿੱਟਾ ਮਾਰਤਾ ਤੇ ਫਿਰ ਆਲੂ ਵਾਲੇ ਪਲੰਟਰ ਨਾਲ ਵੱਟਾਂ ਪਾਤੀਆਂ। ਇਹ ਰੌਣੀ ਨਹੀਂ ਸੀ ਕੀਤੀ ਪੈਲੀ ਦੀ, ਸੁੱਕੀ ਪੈਲੀ ਦੇ ਵਿੱਚ ਹੀ ਦੇਖੋ ਕਿੰਨੇ ਵਧੀਆ ਮੱਕੀ ਹਰੀ ਹੋਈ ਹੈ। ਇਹ ਥੋੜ੍ਹਾ ਜਿਹਾ ਹੱਥੋਂ ਲੇਟ ਹੋ ਗਿਆ ਇੱਕ ਹੀ, ਨਹੀਂ ਅੱਜ ਕੱਲ੍ਹ ਨੂੰ ਤਾਂ ਇਹ ਜਿਵੇਂ ਜਦੋਂ ਦੀ ਕਣਕ ਵੱਢੀ ਆ, ਅੱਜ ਕੱਲ੍ਹ ਨੂੰ ਤਾਂ ਇਹ ਚਾਹੀਦੇ ਸੀ ਘੱਟੋ ਘੱਟ ਫੁੱਟ ਫੁੱਟ। ਹਾਂਜੀ, ਆਹ 9 ਦਿਨ ਦੀ ਪਨੀਰੀ ਹੈ ਜੀ ਹਜੇ ਅੱਜ। ਇਹ 16 ਮਈ ਦੀ ਬੀਜੀ ਹੋਈ ਆ। ਮੈਂ ਉਹਦੇ ਫੋਟੋ ਵੀ ਪਾਏ, ਵੀਡੀਓ ਬਣਾ ਕੇ ਪਾਈ ਸੀ ਸਵਾਹ ਪਾਉਂਦਿਆਂ ਦੀ। ਉਹ ਵੀਡੀਓ ਦੇ ਵਿੱਚ ਆ ਨਾਲ ਮੱਕੀ ਦਾ ਵੀ ਜ਼ਿਕਰ ਕੀਤਾ ਸੀਗਾ। ਤੇ 16 ਮਈ ਨੂੰ ਮੈਂ ਵੀਡੀਓ ਪਾਈ ਸੀ, ਨਾਲ ਆਹ ਮੱਕੀ ਦਾ ਵੀ ਜਿਹੜੀ ਵੱਟਾਂ 'ਤੇ ਮੱਕੀ ਬੀਜੀ ਸੀਗੀ। ਦੇਖੋ। ਹਾਂਜੀ, ਆਹ ਦੋ ਕਿਆਰੇ 19 ਮਈ ਦੀ ਬੀਜੀ ਆ ਜੀ। ਇਹ ਪਨੀਰੀ 19 ਮਈ ਦੀ ਬੀਜੀ ਹੈ। ਇਹ ਵੀ ਆਉਂਦੀ ਆ ਨਾਗ ਵਾਂਗੂ ਮੇਲ ਦੀ। ਆਹ 23 ਮਈ ਦੀ ਬੀਜੀ ਹੈ ਜੀ ਪਨੀਰੀ। ਦੇਖੋ ਅੱਜ 23 ਤੇ 24, 25, ਅੱਜ ਮੈਂ ਕਹਿੰਦਾ ਤੀਜਾ ਦਿਨ ਆ। ਦੇਖੋ ਐਨ ਪੂਰੀ ਵਧੀਆ ਹਰੀ ਹੋ ਗਈ।